ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਬਾਦਸ਼ਾਹਪੁਰ ਮੰਡਿਆਲਾ, ਤਹਿਸੀਲ ਤੇ ਜ਼ਿਲ੍ਹਾ ਮਲੇਰਕੋਟਲਾ। ਦਿਲਦਾਰ ਡੈਰੀ ਫਾਰਮ ਤੇ ਪਹੁੰਚੇ ਹੋਏ ਆ। ਦੋ ਜਰਸੀ ਦਿਖਾਵਾਂਗੇ ਬਾਈ ਕੋਲੇ ਪੰਜਾਬ ਵਾਲੀਆਂ, ਫੁੱਲ ਵੱਡੇ ਕੱਦ ਕਾਠ 'ਚ ਤੇ ਦੰਦਾਂ 'ਚ ਹੀ ਨੇ ਦੋਨੇ ਵੱਛੀਆਂ ਜੇ ਗੱਲ ਕਰ ਲਈਏ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਕੱਲਾ ਕੱਲਾ ਪਸ਼ੂ ਖੋਲ ਕੇ ਤੋੜ ਕੇ ਦਿਖਾ ਦਾਂਗੇ ਤੇ ਜਿਹਦੀ ਡਿਟੇਲ ਆ, ਡਿਟੇਲ ਵੀ ਸਾਰੀ ਬਾਈ ਨੂੰ ਪੁੱਛ ਲਾਂਗੇ। ਆਜੋ ਖਾਨ ਸਾਹਿਬ, ਹੋਰ ਕੀ ਹਾਲ ਆ ਜੀ?
ਹਾਂਜੀ ਬਾਈ, ਵਧੀਆ ਜੀ।
ਹਾਂ, ਨਾਮ ਤੇ ਐਡਰੈਸ ਬੋਲ ਦਿਓ ਜੀ।
ਬਾਈ ਨਾਮ ਖਾਨ ਹੈਗਾ, ਪਿੰਡ ਬਾਦਸ਼ਾਹਪੁਰ ਮੰਡਿਆਲਾ, ਤਹਿਸੀਲ ਵੀ ਮਲੇਰਕੋਟਲਾ, ਜ਼ਿਲ੍ਹਾ ਵੀ ਮਲੇਰਕੋਟਲਾ।
ਠੀਕ ਹੈ ਗੱਲ।
ਤੇ ਆਪਣੇ ਜਿਹੜਾ ਮਲੇਰਕੋਟਲਾ ਜਰਗ ਚੌਂਕ ਹੈਗਾ, ਉੱਥੋਂ ਮੇਰਾ ਘਰ ਹੈਗਾ ਤਿੰਨ ਕਿਲੋਮੀਟਰ।
ਹਾਂਜੀ, ਠੀਕ ਹੈ ਜੀ।
ਇੱਧਰ ਆਪਾਂ ਨੂੰ ਧੂਰੀ ਨੇੜੇ ਪੈ ਜਾਂਦਾ, ਇੱਧਰ ਲੁਧਿਆਣਾ, ਇੱਧਰ ਖੰਨਾ ਤੇ ਇੱਧਰ ਰਾਏਕੋਟ।
ਵਿਚਾਲੇ ਆ ਗਿਆ ਸੈਂਟਰ 'ਚ ਜਮਾ।
ਵਿਚਾਲੇ ਬੈਠੇ ਆਪਾਂ ਸੈਂਟਰ 'ਚ। ਹਾਂ, ਚਾਰੇ ਦਿਸ਼ਾਵਾਂ ਤੋਂ ਆਪਾਂ ਸੈਂਟਰ 'ਚ ਬੈਠੇ ਹੈਗੇ।
ਠੀਕ ਹੈ ਗੱਲ। ਦੋ ਗਾਵਾਂ ਦਿਖਾਵਾਂਗੇ ਅੱਜ ਫਿਰ।
ਆਪਾਂ ਬਾਈ ਦੋ ਗਾਵਾਂ ਦਿਖਾਵਾਂਗੇ। ਇੱਕ ਹੋਰ ਬਾਈ ਰਿਕੁਐਸਟ ਆ ਗਈ ਹੈ ਨਾ, ਜਿਹੜੇ ਬਾਈਆਂ ਨੇ ਜੈਨੂਅਨ, ਜਿਨ੍ਹਾਂ ਨੇ ਬਾਈਆਂ ਨੇ ਖਰੀਦਣੀ ਹੁੰਦੀ ਹੈ ਨਾ, ਬਾਈ ਬਣ ਕੇ ਉਹੀ ਫੋਨ ਲਾਇਆ ਕਰੋ ਹਨਾ।
ਹਾਂਜੀ, ਠੀਕ ਹੈ ਗੱਲ।
ਬਾਕੀ ਜਿਹਨੇ ਪਰਚੇਜ ਕਰਨੀ ਆਪਦੀ ਪੰਜ ਹਜ਼ਾਰ ਸਾਈ ਪਾਤੀ, ਆ ਕੇ ਉਹ ਪਾਸ ਕਰ ਲਈ।
ਹਾਂਜੀ,
ਜੇ ਕੋਈ ਥਣ 'ਚ ਜਾਂ ਕੁਝ ਵੀ ਗਾਂ 'ਚ ਨੁਕਸ ਨਿਕਲਦਾ, ਸਾਈ ਵਾਪਸ ਕਰਾਂਗੇ।
ਠੀਕ ਠੀਕ ਹੈ ਗੱਲ।
ਬਾਕੀ ਵਿੱਚ ਬਾਈ ਪਤਾ ਕੀ ਕਰਦੇ ਆ ਬਾਈ, ਹੁਣ ਆਉਣੇ ਆ ਜਾਂ ਹੁਣ ਆਉਣੇ ਆ, ਜ਼ਬਾਨ ਹੋ ਗਈਆਂ, ਇਹ ਗੱਲਾਂ ਦਾ ਕੋਈ ਫਾਇਦਾ ਨਹੀਂ ਹੈਗਾ।
ਠੀਕ ਹੈ ਗੱਲ।
ਜਿਹੜਾ ਅਸਲ ਜਿਹੜਾ ਬਾਇਰ ਹੁੰਦਾ, ਅਸਲ ਜਿਹਨੇ ਖਰੀਦਣੀ ਉਹ ਵੀ ਰਹਿ ਜਾਂਦੇ ਨੇ ਵਿਚਾਰੇ ਇਹ ਗੱਲਾਂ 'ਚ।
ਠੀਕ ਹੈ ਗੱਲ। ਕਹਿਣ ਦਾ ਭਾਵ ਇਹ ਆ ਬਾਈ ਦਾ ਵੀ ਯਾਰ ਸਾਈ ਤੋਂ ਬਿਨਾਂ ਪਸ਼ੂ ਰੋਕਿਆ ਨਹੀਂ ਜਾਣਾ।
ਠੀਕ ਨਹੀਂ ਨਾ ਬਾਈ, ਜਮਾ ਨਹੀਂ ਰੋਕਣਾ ਹੈਗਾ।
ਠੀਕ ਹੈ ਗੱਲ। ਫਿਰ ਸ਼ੁਰੂਆਤ ਇੱਧਰੋਂ ਕਰੀਏ ਕਿ ਇੱਧਰੋਂ ਕਰੀਏ?
ਹੂੰ ਦੋਨੇ ਚੰਗੀਆਂ ਨੇ ਬਾਈ। ਇਹ ਤੋਂ ਕਰ ਲਓ ਆ ਬੱਚੀ ਤੋਂ।
ਇੱਥੋਂ ਕਰ ਲਾ ਫਿਰ, ਇੱਕ ਨੰਬਰ ਵਾਲੀ ਤੋਂ ਤੋਰ ਖੋਲ ਕੇ ਬਾਈ। ਸੂਆ ਕਿਹੜਾ ਇਹਦਾ?
ਸੂਆ ਬਾਈ ਦੂਜਾ ਰੀਜਨ ਨਾਲ, ਦੰਦਾਂ ਛੇ ਦੰਦ ਦਾ।
ਦੰਦਾਂ 'ਚ ਸੂਆ ਦੂਜਾ, ਦੰਦਾਂ 'ਚ ਛੇ ਦੰਦ। ਤੇ ਇਹਦਾ ਕੀ ਰਿਕਾਰਡ ਆ ਪਹਿਲਣ ਦਾ?
ਕਾਰਡ ਬਾਈ ਅਠਾਰਾਂ ਉੱਨੀ ਕਿਲੋ ਦੁੱਧ ਦਿੱਤਾ ਇਹਨੇ।
ਪਹਿਲਣ ਦਾ ਆ।
ਹਾਂਜੀ ਹਾਂਜੀ।
ਬਾਕੀ ਉਹ ਇੱਕ ਗੱਲ ਹੋਰ ਆ, ਫਿੱਟ ਫਿੱਟ ਆ ਗਈ ਵੱਛੀ ਪੂਰੀ, ਜੇ ਆਪਾਂ ਕਹਿ ਦਈਏ ਨਾ ਓਵਰ ਫੈਟ ਨਹੀਂ ਹੈਗੀ ਕਿਸੇ ਪੱਖੋਂ।
ਹਾਂ ਨਾ ਨਾ ਬਿਲਕੁਲ ਬਾਈ, ਜਮਾ ਨਹੀਂ। ਥਣ ਥਣ ਬੜਾ ਚੰਗਾ।
ਤੇ ਬਾਕੀ ਆਰਡਰ ਦਿਖਾ ਗਿਆ ਰੀ ਇੱਥੋਂ ਐਨ ਪਿਆ ਫਸਮਾ, ਜਿਵੇਂ ਬਾਹਰ ਵਾਲੀਆਂ ਗਾਵਾਂ ਦਾ ਹੁੰਦਾ ਨਾ।
ਹਾਂ, ਥਣ ਥਣ ਬੜਾ ਚੰਗਾ,
ਆ ਥਣ ਲੱਗਿਆ ਮੱਝਾਂ ਨਾਲ ਦਾ ਹੀ, ਕੱਦ ਕਾਠ ਬਹੁਤ ਸੋਹਣਾ ਰੱਖਦੀ ਆ, ਓਵਰ ਫੈਟ ਨਹੀਂ ਹੈਗੀ, ਕੋਈ ਚਾਰ ਚੂਰ ਨਹੀਂ ਪਿਆ ਹੋਇਆ, ਪਾਊਡਰ ਤੇ ਪਲੀ ਹੋਈ ਆ।
ਜਮਾ ਹੀ ਨਹੀਂ ਬਾਈ, ਜਮਾ ਹੀ ਨਹੀਂ।
ਆ ਲਿਆਓ ਜੀ, ਲਿਆਓ, ਘੁਮਾ ਲਓ ਐਨ। ਥਣ ਦੀ ਕੁਆਲਿਟੀ ਬਹੁਤ ਚੰਗੀ ਆ। ਮੇਨ ਪਸ਼ੂ ਦੀ ਕੁਆਲਿਟੀ ਜ਼ਿਆਦਾਤਰ ਜਿਹੜਾ ਮੇਰਾ ਮੰਨਣਾ ਵੀ ਥੱਲੇ ਦੀ ਕੁਆਲਿਟੀ ਟੌਪ ਹੋਣੀ ਚਾਹੀਦੀ ਆ ਪਸ਼ੂ ਦੀ।
ਹਾਂਜੀ ਹਾਂਜੀ
ਜਿਵੇਂ ਥਣ ਲੱਗੇ ਨੇ, ਨਾੜਾਂ ਨੂੜਾਂ ਆ ਗਈਆਂ ਆਰਡਰ ਤੇ, ਭਾਲਾ ਉਨੀ ਵੀ ਮਾੜੀ ਮੋਟੀ।
ਬਾਈ ਭਾਲਾ, ਬਿਲਕੁਲ ਭਾਲਾ ਯਾਰ।
ਠੀਕ ਹੈ ਗੱਲ। ਹਾਂ, ਥੋੜੀ ਬਹੁਤੀ ਭਲ ਪਾਉਣ ਲੱਗ ਗਈ।
ਭਲ ਤਾਂ ਪਹਿਲੇ ਦੂਜੇ ਸੂਏ ਪਾਉਂਦੀਆਂ ਨੇ ਨਾ ਜਾਨਵਰ।
ਤੇ ਬਾਕੀ ਜੇ ਗੱਲਬਾਤ ਕਰ ਲਈਏ, ਦਿਨ ਕਹਿ ਕੇ ਕੱਢ ਦੂਗੀ ਇਹ?
ਦਿਨ ਬਾਈ ਇਹ ਕੱਢ ਜੂਗੀ ਪੰਜ ਕ, ਹਜੇ ਤਾਂ ਗੋਬਰ ਗਾਬਰ ਵਧੀਆ ਟੈਟ ਮਾਰਦੀ ਆ।
ਪੰਜ ਚਾਰ ਦਿਨ ਕੱਢ ਦੂ। ਠੀਕ ਹੈ ਗੱਲ।
ਤੇ ਬਾਕੀ ਇਹ ਨਾ ਜਿਵੇਂ ਤੁਸੀਂ ਐ ਲਾ ਲਓ ਵੀ ਸਾਡੇ ਕਿਹੜੀਆਂ ਮਾਈਆਂ ਬੀਬੀਆਂ ਦੇ ਘਰੇ ਚੋਣ ਵਾਲੀ ਗਾਂ ਗਈ, ਇਹਦਾ ਬਾਹਲੀ ਵੱਡੀ ਨਹੀਂ ਹੈਗੀ, ਦਰਮਿਆਨੀ ਦੀ ਗਾਂ ਇਹ ਹੈ ਨਾ, ਦੁੱਧ ਦੱਧ ਪੀਣ ਵਾਲੇ ਬਾਈਆਂ ਲਈ।
ਠੀਕ ਹੈ ਗੱਲ। ਠੀਕ ਹੈ ਗੱਲ।
ਬਾਕੀ ਆ ਥਣ ਦੇਖਿਓ ਲੈ, ਕਈ ਬਾਈਆਂ ਤਾਂ ਬੀਬੀਆਂ ਤਾਂ ਨਾ ਥਣ ਛੋਟੇ ਚੋ ਨਹੀਂ ਜਾਂਦੇ। ਲੈ ਆ ਥਣ ਦਿਖਾ ਗਹਿਰੀ, ਲੈ ਆ ਦੇ ਆ ਜਿਹੜਾ ਆ ਥਣ ਆ ਨਾ, ਹਾਂ ਬਾਹਲੀ ਠੰਡੀ ਆ।
ਹਾਂ, ਆਹ ਦਿਖਾ ਗਹਿਰੀ ਕੁਆਲਿਟੀ, ਸੁਭਾਅ ਦਿਖਾ ਨਾਲੇ ਓਏ, ਸੁਭਾਅ ਕਿੰਨਾ ਠੰਡਾ। ਲੈ
ਲੈ ਗੱਬਣ ਦੀਆਂ ਧਾਰਾਂ ਮਾਰ ਲਾ ਚਾਹੇ, ਬਸ ਪੁੱਤ ਪੂਰੀ ਠੰਡੀ ਆ,
ਲੈ ਗੱਬਣੀ ਮਾਰੀ ਆ ਧਾਰਾਂ, ਸੁਭਾਅ ਦੀ ਆ ਗਈ ਠੰਡੀ, ਥਣ ਬੜਾ ਲੱਗਿਆ। ਤੇ ਬਾਕੀ ਅਜੇ ਬਣਨੀ ਬੁਣਨੀ ਬਹੁਤ ਆ ਇੱਥੋਂ।
ਪੂਰੀ ਪੂਰੀ ਬਣਨੀ ਆ ਬਾਈ। ਹਾਂ ਹਾਂ
ਇੱਥੋਂ ਗਾਂ ਵਾਲੇ ਬੰਨਿਓ ਦਿਖਾ ਦੇ ਗਹਿਰੀ, ਗਾੜੀ ਵੀ ਚੈੱਕ ਕਰਾ ਦੇ, ਅਗਾੜੀ ਵਾਲੇ ਪੱਖ ਤੋਂ ਵੀ ਦਿਖਾ ਦੇ ਇੱਧਰਲੇ ਬੰਨਿਓ।
ਹਾਂ ਆ ਦਿਖਾ ਮਾੜੀ ਖਿੱਚ ਕੇ ਦਿਖਾ।
ਅਗਾੜੀ ਪਿਛਾੜੀ ਵੀ ਬਹੁਤ ਸ਼ਾਨਦਾਰ ਹੈ ਤੇ ਆਰਡਰ ਐਨ ਆ ਗਿਆ ਬਿਲਕੁਲ ਠੋਕਮਾ ਠੋਸ, ਥਣ ਵੀ ਕੱਲਾ ਕੱਲਾ ਲੱਗਿਆ। ਤੇ ਜਿਹੜੀ ਇਹਦੀ ਚਵਾਈ ਆ, ਚਵਾਈ ਇਹਦੀ ਤੁਹਾਨੂੰ ਮੈਂ ਗੱਲ ਦੱਸ ਦਣਾ ਵੀ ਮੱਝਾਂ ਦੇ ਬਰਾਬਰ ਹੀ ਹੋਊਗੀ, ਜਿਵੇਂ ਮੱਝਾਂ ਦੀ ਚਵਾਈ ਹੁੰਦੀ ਆ।
ਹਾਂ ਅਬ ਲੇਵਾ ਦਿਖਾਈ ਬਾਈ ਖਿੱਚ ਕੇ, ਦੇਖੀ ਕਿੰਨਾ ਹਜੇ ਰਬੜ ਵਾਂਗ ਵੱਧਦਾ ਹੈਗਾ।
ਇੱਥੋਂ ਦਿਖਾ ਦੇ ਆਰਡਰ, ਐ ਐ ਮੰਨ ਲਾ ਵੀ ਇੰਨਾ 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 ਭਰੂਗਾ ਜੀ ਇਹ, ਇੱਥੇ ਮਾਰੂ ਲੇਵਾ।
ਹਾਂ ਲੈ ਲੈ, ਇਹ ਜਦੋਂ ਸੂਣ ਤੇ ਇਹਨੇ ਜੋਸ਼ ਮਾਰਿਆ ਨਾ, ਹਾਂ ਐ ਜੇ ਪੌੜੀ ਲੈ ਪੈਰ ਧਰ ਕੇ ਚੜ ਜਿਓ, ਐਸੀ ਆ।
ਠੀਕ ਆ ਗੱਲ। ਤੇ ਇੱਧਰਲੇ ਬੰਨੇ ਵੀ ਦਿਖਾ ਦੇ ਗਰੀ ਗਾਂ ਵਾਲੇ ਪੱਖ ਤੇ ਪਹਿਲਣ ਦਾ ਰਿਕਾਰਡ ਆ ਗਿਆ ਇਹਦਾ ਅਠਾਰਾਂ ਉੱਨੀ ਕਿਲੋ ਦਾ, ਵੀਹ ਕਿਲੋ ਦੁੱਧ ਤੁਸੀਂ ਅਠਾਰਾਂ ਤੋਂ ਵੀਹ ਕਿਲੋ ਮੰਨ ਕੇ ਲੈ ਲਓ ਜੀ।
ਹਾਂ ਦਿਖਾ ਦੇ ਪੂਰੀ। ਤੇ ਅਠਾਰਾਂ ਤੋਂ ਵੀਹ ਕਿਲੋ ਮੰਨ ਕੇ ਲੈ ਲਓ, ਬਾਲੇ ਹਨਾ, ਐਵੇਂ ਕਹਿਣ ਦਾ ਫਾਇਦਾ ਨਹੀਂ ਹੈਗਾ।
ਤੇ ਦੁੱਧ ਤੁਹਾਨੂੰ ਇੱਕ ਗੱਲ ਹੋਰ ਦੱਸਦਾ ਨਾ, ਪਾਊ ਮੱਝਾਂ ਨਾਲ ਬਈ।
ਪੂਰਾ ਗਾੜਾ ਬਾਈ, ਮੈਂ ਕਹਿੰਦਾ ਫਰਿੱਜਾਂ 'ਚ ਮੱਖਣੀ ਨਹੀਂ ਮੁੱਕਣ ਦੇਣੀ ਇਹਨੇ।
ਹਾਂ ਮੱਝ ਹਾਂ ਮੱਝਾਂ ਵਰਗਾ ਹੀ ਪਾ ਦੂ।
ਹਾਂ, ਰੇਟ ਬਾਈ ਮੁੱਲ ਤਾਂ ਪਚਾਸੀ ਹਜ਼ਾਰ ਆ, ਪਚਾਸੀ ਕਰਾ ਲਓ, ਨੱਬੇ ਕਰਾ ਲਓ ਹਨਾ, ਤੇ ਅਠੱਤਰ, ਦੋ ਘੱਟ ਅੱਸੀ ਹਜ਼ਾਰ ਦੀ ਦੇਵਾਂਗੇ, ਅਠੱਤਰ ਹਜ਼ਾਰ ਦੀ।
ਤੇ ਇਹਦਾ ਰੇਟ ਕੀ ਰਹੂਗਾ ਬਾਈ? ਠੀਕ ਆ, ਅਠੱਤਰ ਹਜ਼ਾਰ ਦੀ ਦੇ ਦਾਂਗੇ।
ਹਾਂ, ਉਹ ਚੋਂ ਮਾਣ ਤਾਣ ਕਰਦਾ, ਕੋਈ ਗੱਲ ਨਹੀਂ।
ਠੀਕ ਆ ਗੱਲ, ਥੋੜਾ ਬਹੁਤਾ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ।
ਹੂੰ
ਹੋਏ ਜੀ ਬੰਨੇ ਮਾੜਾ ਜਿਹਾ ਹੁਣ ਆਹ ਵੱਛੀ ਤੇ ਮਾਰ ਗਿਆ ਜੀ ਕੈਮਰਾ, ਉਹ ਰੰਗ ਰੁੰਗ ਦਿਖਾ ਇਹਦਾ ਕੈਸਾ ਸ਼ਾਨਦਾਰ ਲੱਗਿਆ।
ਹਾਂਜੀ,
ਪਹਿਲਾਂ ਨਾ ਬਾਈ ਇਹ
ਪਹਿਲਾਂ ਨਾ ਬਾਈ ਦੋ ਓਰੀਜਨਲ ਦੋ ਦੰਦ ਵੱਛੀ ਹੈਗੀ, ਚੌਕ ਦੇ ਹਜੇ ਹੁਣੀ ਕੱਢਣੀ ਲੱਗੀ ਆ ਇਹ।
ਆ ਦੋ ਦੰਦ ਆ ਕਰੀ, ਥਣ ਥਣ ਦਿਖਾ ਕਿੱਡਾ ਚੰਗਾ ਲੱਗਿਆ।
ਹਾਂ, ਥਣ ਬਹੁਤ ਪੂਰੀ, ਇਹ ਤਾਂ ਬਾਹਲੀ ਠੰਡੀ ਆ ਬਾਈ।
ਤੇ ਮੇਨ ਗੱਲ ਆ ਸੁਭਾਅ ਦੀ ਬੜੀ ਠੰਡੀ ਆ ਨਾ।
ਲੈ
ਆ ਦੇਖ ਕਿੰਨੀ ਕਿੰਨੀ ਦੂਰੀ ਤੇ ਪਹਿਲਾਂ ਨਾ ਪਸ਼ੂ ਹੱਥ ਨਹੀਂ ਲਾਉਣ ਦਿੰਦਾ ਹੁੰਦਾ, ਉਹ ਸੀਨ ਨਹੀਂ ਹੈਗਾ।
ਬਾਕੀ ਬਾਕੀ ਆਹ ਦੇਖਿਓ ਨਾ ਨਾ ਆਹ ਦੇਖੋ, ਸਟਾਰਟਿੰਗ ਦੇਖੋ ਕਿੱਥੋਂ ਆ।
ਆ ਲੇਵੇ ਜਿਹਾ ਭਾ ਉਨੀ ਵੀ ਭਲ ਪਾਈ ਖੜੀ ਆ, ਸਟਾਰਟਿੰਗ ਬੜੀ ਸੋਹਣੀ ਆ।
ਹਾਂ ਹਾਂ, ਇਹ ਵੀ ਪਾਉਂਦੀ ਆ ਬਾਈ। ਹਾਂ, ਸਟਾਰਟਿੰਗ ਵਾਲੀ ਸੋਹਣੀ ਆ।
ਤੇ ਸਭ ਤੋਂ ਮੇਨ ਗੱਲ ਆ ਜਿਹੜੀ ਸੁਭਾਅ ਦੀ ਠੰਡੀ ਆ ਲੈ।
ਹਾਂ, ਬਿਲਕੁਲ ਠੰਡੀ ਆ ਬਾਈ, ਜਿਵੇਂ ਮਰਜ਼ੀ ਧਾਰਾ ਮਾਰ ਲਓ।
ਹਾਂ ਸੂੰਦੀ ਨਹੀਂ ਅਜੇ ਕਈ ਦਿਨ। ਤੋਰੋ ਜੀ ਖੋਲ ਕੇ
ਬਾਕੀ ਇਹ ਤਾਂ ਤੁਸੀਂ ਐ ਲਾ ਲਓ ਵੀ ਹਫਤਾ ਖੰਡ ਕੱਢ ਜੂ ਆਰਾਮ ਨਾਲ, ਹਜੇ ਸਵੈਲਿੰਗ ਵੀ ਸਟਾਰਟ ਨਹੀਂ ਕਰੀ ਵੱਛੀ ਨੇ। ਲੈ ਦਿਖਾਇਓ, ਲੈ
ਬਿਲਕੁਲ ਇੱਥੋਂ ਦਿਖਾ ਕਰੀ, ਨਾਲੇ ਦਿਖਾ ਥਣ ਕੈਸਾ ਲੱਗਿਆ।
ਥਣ ਬਾਹਲਾ ਚੰਗਾ ਇਹਦਾ,
ਤੇ ਆਹ ਦਿਖਾ ਦੇ ਵੀ ਸਪੇਸ ਕਿੰਨੀ ਪਈ ਆ, ਬਾਨਾ ਬਹੁਤ ਆ ਤੇ ਰੰਗ ਰੁੰਗ ਦੀ ਬੜੀ ਸ਼ਾਨਦਾਰ ਆ ਗਈ।
ਬਹੁਤ ਬਹੁਤ ਜ਼ਿਆਦਾ ਆ। ਹਾਂਜੀ ਹਾਂ ਬਾਈ, ਐ ਆ ਬਾਕੀ
ਤੇ ਜਾਨ ਵਜੂਦ ਕਿਸੇ ਭਰਾ ਨੇ ਮੰਨ ਲਾ ਵੀ ਚੰਗਾ ਪਾਊਡਰ ਪਾ ਕੇ ਤਿਆਰ ਕਰੀ ਹੋਈ ਆ।
ਚੰਗਾ ਬਾਈ, ਚੰਗਾ,
ਤੁਹਾਨੂੰ ਤੋਰਾ ਦੱਸਦਾ ਇਹਦਾ ਭਲਵਾਨਾਂ ਨੂੰ ਵੀ ਆਰਡਰ ਬਹੁਤ ਖੁੱਲਾ ਬਣਾਊਗੀ ਵੱਛੀ, ਐਨ ਚਿੱਬ ਕੱਢ ਦੂ। ਜਾਨ ਵੀ ਫੁੱਲ ਆ, ਵਜੂਦ ਵੀ ਫੁੱਲ ਆ, ਦੂਜੇ ਸੂਏ ਵਾਲੀ ਜਿੰਨੀ ਇਹ ਹੈ ਵੀ ਆ ਗਈ, ਨਾਲੇ ਪਹਿਲਣ ਹੈ।
ਬਿਲਕੁਲ ਬਿਲਕੁਲ। ਬਾਕੀ ਐ ਬਾਈ ਜਿਹੜੀਆਂ ਦੋਨੇ ਪੀਸ ਨੇ ਨਾ ਆਪਣੇ, ਵਧਣ ਵਾਲੇ ਹੀ ਨੇ ਗਾਹਾਂ ਨੂੰ
ਇਹ ਇੱਥੇ ਖੜਾ ਲਿਓ ਜੀ ਘੁਮਾ ਕੇ ਮਾੜੀ ਜੀ ਲੰਬੀ, ਐ ਐ ਨੂੰ ਕਰ ਲਓ, ਕਰ ਲਓ, ਕਰ ਲਓ ਗਾਂਹ ਨੂੰ ਮਾੜੀ ਜੀ, ਖਿੱਚ ਲਓ ਖਿੱਚ ਲਓ, ਇਹ ਇੱਥੇ ਇੱਥੇ ਰੋਕ ਲਓ।
ਬਸ।
ਇੱਥੋਂ ਦਿਖਾ ਕੇ ਰੀ, ਇੱਥੋਂ ਦਿਖਾ ਦੇ। ਤੇ ਕੁਆਲਿਟੀ ਇੱਕ ਗੱਲ ਹੋਰ ਹੈ ਨਾ, ਵੱਛੀ ਡਰੇ ਨਾ ਕਰੇ, ਸੁਭਾਅ ਦੀ ਜਮਾ ਠੰਡੀ ਆ ਗਈ।
ਨਾ ਨਾ ਬਾਈ, ਜਮਾ ਹੀ ਨਹੀਂ।
ਤੇ ਆਹ ਆਹ ਚੀਜ਼ਾਂ ਬਹੁਤ ਬਣਾਊਗੀ। ਤੇ ਇੱਥੋਂ ਇੱਥੋਂ ਦਿਖਾ ਦੇ, ਆ ਲੈ ਚੱਲੋ ਜੀ, ਲੈ ਚਲੋ ਲੈ ਚਲੋ ਘੁਮਾ ਕੇ।
ਲੈ
ਜਾਨ ਜੂਨ ਵੀ ਫੁੱਲ ਆ, ਵਜੂਦ ਵੀ ਚੰਗਾ, ਥਣਾਂ ਦਾ ਗੈਪ ਵੀ ਬਹੁਤ ਸੋਹਣਾ ਰੱਖਦੀ ਆ।
ਬਹੁਤ ਸੋਹਣਾ ਬਾਈ, ਬਹੁਤ ਸੋਹਣਾ।
ਆ ਲੈ ਚੱਲੋ ਜੀ।
ਗਾਹਾਂ ਵਾਲੇ ਸੂਏ ਵਧਣ ਵਾਲੀ ਚੀਜ਼ ਆ ਬਾਈ।
ਇਹ ਜਾਨ ਜੂਨ ਆਇਆ ਗਾ ਲੈ ਭਲਵਾਨ ਵਾਲਾ ਸਿਸਟਮ ਹੀ ਆ ਨਾ।
ਹਾਂ, ਬਹੁਤ ਆ, ਪੂਰਾ ਪੂਰਾ ਬਾਈ ਪੂਰਾ।
ਤੇ ਰੰਗ ਰੁੰਗ ਦੀ ਬਾਹਲੀ ਸ਼ਾਨਦਾਰ ਆ।
ਬਾਕੀ ਐ ਕੋਈ ਛੋਟੀਆਂ ਮਾਨੀ ਕਿ ਨਾ ਆ ਜਾਓ ਬਾਈ ਹਨਾ।
ਬਾਕੀ ਇੱਕ ਗੱਲ ਹੋਰ ਦੱਸਦਾ ਨਾ, ਦੋਏ ਬੈੜਾਂ ਦੀ ਆਰਡਰ ਕੁਆਲਿਟੀ ਇੰਨੀ ਕੁ ਸ਼ਾਨਦਾਰ ਆ ਵੀ ਜਿਹੜੀ ਆਹ ਚੀਜ਼ ਤੁਹਾਨੂੰ ਮੈਂ ਕਹਿੰਦਾ ਨਾ, ਮਜ਼ਬੂਤੀ ਆਰਡਰ ਦੀ ਨਾ, ਚੌੜੇ ਆਰਡਰ ਦੀ ਬਣੂ, ਬਿਲਕੁਲ ਨਾਲ ਲੱਗਵਾਂ ਜਿਹਾ ਆਰਡਰ ਰੱਖੂਗੀ ਤੇ ਬਣਾਊਗੀ ਫਾੜੀ ਵਾਲਾ।
ਹੂੰ
ਇੱਥੋਂ ਦਿਖਾ ਦੇ, ਫਾੜੀ ਵਾਲਾ ਆਰਡਰ ਬਣਾਊ।
ਹਾਂ,
ਹਲੇ ਸਪੇਸ ਆ ਬਾਹਲੀ ਪਈ ਆ ਜੀ।
ਪੂਰਾ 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 ਪੂਰਾ। ਲੈ ਥਣ ਦਿਖਾ ਲੈ ਆਵੇ।
ਆਰਡਰ ਇੰਨਾ ਕੁ ਸੋਹਣਾ ਬਣਾ ਦੂਗੀ ਵੀ ਯਾਰ ਐਂ ਜੀ ਕਰੂਗਾ ਵੀ ਦੇਖੀ ਜਾਈਏ।
ਹਾਂ, ਦੇਖੀ ਚੱਲ, ਦੇਖੀ ਚੱਲ, ਠੰਡੀ ਪੂਰੀ ਆ, ਜਮਾ ਹੀ ਨਹੀਂ ਲੈ।
ਫਾੜੀ ਵਾਲਾ ਆਰਡਰ, ਇਹ ਚ ਮਸਟੈਟਸ ਨਹੀਂ ਆਉਂਦੀ, ਬਿਲਕੁਲ ਮਜ਼ਬੂਤ ਜਾਨ ਵਾਲਾ ਬਣਾਊਗੀ।
ਹਜੇ ਤਾਂ ਇਹਨੇ ਸਵੈਲਿੰਗ ਵੀ ਨਹੀਂ ਪਾਉਣੀ ਸ਼ੁਰੂ ਕਰੀ ਬਾਈ ਹਜੇ, ਹਜੇ ਤਾਂ ਵੱਛੀ ਸੂੰਦੀ ਨਹੀਂ ਇਹ।
ਇਹ ਕਿੰਨਾ ਕੁ ਦੁੱਧ ਪਾ ਸਕਦੀ ਆਈਡੀਆ?
ਦੁੱਧ ਬਾਈ ਇਹ ਵੀ ਅਠਾਰਾਂ ਵੀਹ ਕਿਲੋ ਪਾ ਦੂ ਬਲੂਨ ਬੱਚੇ ਆਰਾਮ ਨਾਲ, ਆਰਾਮ ਨਾਲ ਬਾਈ।
ਵੀਹ ਕਿਲੋ ਦੇ ਆਸੇ-ਪਾਸੇ ਇਹਨੂੰ ਪਾਉਣਾ ਚਾਹੀਦਾ ਜਿਹੜੇ ਹਿਸਾਬ ਨਾਲ।
ਜਾਨ ਜੂਨ ਬਹੁਤ ਚੰਗੀ ਆ ਵੱਛੀ 'ਚ,
ਤੇ ਬਾਕੀ ਨਾਲੇ ਕਰੀ ਖਾਣ ਪੀਣ ਦੀ ਦਿਖਾ ਦੇ, ਖਾਣ ਪੀਣ ਦੀ ਵੀ ਖੁੱਲੀ ਆ ਗਈ ਤੇ ਗਾਹਾਂ ਵਾਲੇ ਪਾਸੋਂ ਵੀ ਫੁੱਲ ਮਜ਼ਬੂਤ ਆ।
ਖਾਣ ਪੂਣ ਦੀ ਬੜੀ ਖੁੱਲੀ ਆ। ਹੋਰ
ਸਭ ਤੋਂ ਮੇਨ ਗੱਲ ਇਹਦੇ ਸੁਭਾਅ ਦੀ ਆ, ਜਿਵੇਂ ਪਹਿਲਾਂ ਨਾ ਹੱਥ ਲਾਉਣ ਨਹੀਂ ਦਿੰਦੀ ਬਈ।
ਹਾਂ, ਬਾਹਲਾ ਬਾਹਲਾ ਠੰਡਾ ਬਾਈ ਸੁਭਾਅ ਤਾਂ।
ਇਹਦੇ ਪੈਸੇ ਕਿੰਨੇ ਲੈ ਦਾਂਗੇ?
ਪੈਸੇ ਬਾਈ ਮੁੱਲ ਵੀ ਇਹਦਾ ਵੀ ਪਚਾਸੀ ਹਜ਼ਾਰ ਹੀ ਆ, ਤੇ ਇਹ ਵੀ ਦੋ ਘੱਟ ਅੱਸੀ ਅਠੱਤਰ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਮਤਲਬ ਇਹ ਲੈਣ ਦੇਣ ਜਿਹੇ ਵਾਲਾ ਰੇਟ ਹੀ ਆ।
ਲੈਣ ਦੇਣ ਵਾਲੀ ਰੇਟ ਆ ਬਾਈ। ਬੜ ਕੇ ਇੱਕ ਨਾ ਜਿਹੜੇ ਬਾਹਲਾ ਪੰਜ ਦਸ ਹਜ਼ਾਰ ਫਰਕ ਵਾਲਾ ਬਾਈ ਬਣ ਕੇ ਉਹ ਵੀ ਨਾ ਫੋਨ ਲਾਇਆ ਕਰੋ ਹਨਾ।
ਠੀਕ ਹੈ ਗੱਲ।
ਕੋਈ ਇੰਨੇ ਐਡੇ ਵੱਡੇ ਮਾਰਜਨ ਤਾਂ ਹੈ ਨਹੀਂ।
ਆ ਐਡਾ ਗੱਲ ਤੁਹਾਨੂੰ ਇੱਕ ਗੱਲ ਹੋਰ ਦੱਸ ਦੇਣਾ ਵੀ ਜਿਹੜਾ ਰੇਟ ਹੁੰਦਾ, ਰੇਟ ਆਪਣੀ ਵੀਡੀਓ 'ਚ ਫਿਕਸ ਫਿਕਸ ਜਿਹਾ ਹੁੰਦਾ ਹਰੇਕ ਵੀਡੀਓ ਦੇ ਵਿੱਚ ਹੀ।
ਹਾਂ, ਖਿੱਚਵੇਂ ਹੀ ਹੁੰਦੇ ਨੇ। ਬਾਕੀ ਜੇ ਜੋੜਾ ਲਊ ਕੋਈ ਬਾਈ, ਉਹਦਾ ਮਾਨਤਾਨ ਕਰ ਦਾਂਗੇ ਆਪਾਂ ਵਧੀਆ।
ਠੀਕ ਆ ਗੱਲ, ਇਹ ਇਕੱਠਾ ਜੋੜਾ ਲੈਣਾ ਕਿਸੇ ਨੇ ਤਾਂ ਨੰਬਰ ਬੋਲ ਦਿਓ ਜੀ।
ਹਾਂ, ਇਕੱਠਾ ਜੋੜਾ ਲਊਗਾ ਜਿਹੜਾ ਬਾਈ। ਨੰਬਰ ਅਠਾਨਵੇਂ ਸੱਤ ਸੌ ਪੱਚੀ ਜ਼ੀਰੋ ਤਰੇਹਠ ਚੌਦਾਂ, ਅਠਾਨਵੇਂ ਸੱਤ ਸੌ ਪੱਚੀ ਜ਼ੀਰੋ ਤਰੇਹਠ ਚੌਦਾਂ, ਬਾਦਸ਼ਾਹਪੁਰ ਮੰਡਿਆਲਾ।
ਹਾਂਜੀ, ਪਿੰਡ ਆ ਗਿਆ ਬਾਦਸ਼ਾਹਪੁਰ ਮੰਡਿਆਲਾ ਤੇ ਨੇੜੇ ਆ ਗਿਆ ਮਲੇਰਕੋਟਲੇ ਦੇ, ਦੋਨੇ ਤੁਹਾਨੂੰ ਤੋਹਫੀ ਦਿਖਾਤੇ।
ਹਾਂਜੀ।
ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।